ਪਤਾ ਨਹੀਂ ਕੀ ਗੱਲ ਹੋ ਗਈ, ਸਾਲਾ ਦਿਨ ਭਰ ਦਿਨ ਰੰਗ ਹੀ ਕਾਲਾ ਹੋਈ ਜਾਂਦਾ। ਮੈਨੂੰ ਲੱਗਦਾ ਮੂੰਹ ਦੀ ਸਰਜਰੀ ਕਰਾਉਣੀ ਪਊਗੀ।
ਅੱਛਾ, ਸਰਜਰੀ ਤੇ ਕਿੰਨੇ ਕੁ ਪੈਸੇ ਲੱਗ ਜਾਣਗੇ?
ਆਹੀ ਬਸ 2 ਲੱਖ ਰੁਪਏ ਲੱਗ ਜਾਣਾ।
ਵੇ ਤੂੰ 2 ਲੱਖ ਜ਼ਰੂਰ ਲਾਉਣਾ ਹੈ, ਉਹ ਚੋਂ ਲੱਖ ਕੁ ਰੁਪਈਆ ਮੈਨੂੰ ਦੇ, ਮੈਂ ਕਾਲੇ ਕਲੂਟ ਨਾਲ ਹੀ ਟਾਈਮ ਕੱਢ ਲੂੰ। ਤੇਰਾ ਤਾਂ ਸਰਜਰੀ ਕਰਾ ਕੇ ਹੁਣ ਫਰਕ ਪੈਣਾ, ਤੇਰਾ ਤਾਂ ਜਾਵੇ ਬੇੜਾ ਕਰਕੇ। ਵੇ ਸਾਰਾ ਦਿਨ ਡੰਗਰਾਂ ਨਾਲ ਡੰਗਰ ਹੋਇਆ ਰਹਿਣਾ ਏ, ਇਹਨਾਂ ਨਾਲ ਰਹਿ ਰਹਿ ਕੇ ਤੇਰੇ ਦਿਮਾਗ 'ਚ ਵੀ ਗੋਹਾ ਭਰ ਗਿਆ। ਮਾੜਾ ਮੋਟਾ ਮੂੰਹ ਮੱਥਾ ਸਵਾਰ ਲੈ, ਮੇਰੀ ਸਹੇਲੀ ਨੇ ਆਉਣਾ ਏ, ਕਹਿੰਦੀ ਸੀ ਮੈਂ ਜੀਜੇ ਨੂੰ ਮਿਲਣਾ।
ਅੱਛਾ, ਕਿਹੜੀ ਸਹੇਲੀ ਆ ਰਹੀ ਹੈ?
ਵੇ ਰਿੰਪੀ ਨੇ ਆਉਣਾ ਏ, ਜਲਦੀ ਜਲਦੀ ਨਹਾ ਕੇ ਤਿਆਰ ਹੋ ਜਾ।
ਅੱਛਾ ਰਿੰਪੀ, ਓਏ ਉਹ ਤਾਂ ਮੇਰੀ ਫੇਵਰੇਟ ਹੈ, ਮੈਂ ਤਾਂ ਹੁਣੀ ਤਿਆਰ ਹੋ ਜਾਨਾ।
ਹੈ, ਇਹ ਕਿੱਧਰ ਗਿਆ?
ਉਹ ਪੁੱਛ ਫਿਰ ਤੇਰੀ ਸਹੇਲੀ ਨੂੰ ਕਦੋਂ ਆ ਰਹੀ ਹੈ, ਮੈਂ ਤਾਂ ਤਿਆਰ ਆ।
ਵੇ ਰੰਨਾਂ ਦੇ ਠਰਕੀਆ, ਤੂੰ ਨਹਾਤਾ ਨਹੀਂ ਸੀ 3 ਮਹੀਨਿਆਂ ਤੋਂ, ਮੈਂ ਤੈਨੂੰ ਨਵਾਉਣ ਵਾਸਤੇ ਏਡਾ ਵੱਡਾ ਝੂਠ ਬੋਲਿਆ ਸੀਗਾ। ਹੁਣ ਮੈਨੂੰ ਤਾਂ ਮਰ ਜਾਣਾ, ਠੰਡੇ ਪਾਣੀ ਨਾਲ ਨਹਾਇਆ ਹੋਊਗਾ। ਹੁਣ ਹੋ ਜਾ ਬਿਮਾਰ, ਹੁਣ ਪਿਆ ਰਹੀਂ ਮੰਜੇ ਤੇ। ਬਾਪੂ, ਮੈਂ ਤੇ ਕਾਲੂ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ।
ਕਾਲੂ, ਆ ਚੱਕ 50,000 ਦਾ ਚੈੱਕ ਤੇ ਦਫਾ ਹੋ ਜਾ ਮੇਰੀ ਕੁੜੀ ਦੀ ਜ਼ਿੰਦਗੀ ਚੋਂ।
ਬਾਪੂ, ਤੂੰ ਆਹ ਕੀ ਗੱਲਾਂ ਕਰਦਾ ਹੈ? ਸਾਡਾ ਪਿਓ ਇੰਨਾ ਕਮਜ਼ੋਰ ਨਹੀਂ ਜਿਹੜਾ 50,000 ਤੇ ਵਿਕ ਜੂਗਾ। ਤੂੰ ਕਾਲੂ ਨੂੰ 50 ਲੱਖ ਦੇ, ਉਹ ਤਾਂ ਵੀ ਨਹੀਂ ਪੈਸੇ ਲੈਂਦਾ। ਅਸੀਂ ਸੱਤ ਜਨਮ ਨਾਲ ਰਹਿਣ ਦਾ ਵਾਅਦਾ ਕੀਤਾ ਹੈ।
ਉਹ ਕਿਹੜਾ ਕਾਲੂ?
ਆ ਬਾਪੂ ਆ ਗਾ।
ਆ ਜਾ ਆ ਜਾ ਗੀਤਾ ਡਾਰਲਿੰਗ, ਆ ਰਿਹਾ ਆਪਣਾ ਘਰ।
ਵੇ ਆਹ ਕਿਹਨੂੰ ਲਈ ਆਉਣਾ ਏ?
ਓ ਬੇਬੇ, ਮੈਂ ਕੋਰਟ ਮੈਰਿਜ ਕਰਾ ਲਈ, ਉਹ ਨੂੰਹ ਹੈ ਤੇਰੀ।
ਦੁਰ ਫਿੱਟੇ ਮੂੰਹ ਤੇਰੇ, ਕਰਾਇਆ ਨਾ ਮੂੰਹ ਕਾਲਾ, ਆਪਣੇ ਖਾਨਦਾਨ 'ਚ ਕਿਸੇ ਨਹੀਂ ਸੀ ਇਹ ਕੰਮ ਕਰਿਆ।
ਉਹ ਪਰ ਬੇਬੇ।
ਚੁੱਪ ਕਰ ਜਾ ਵੇ, ਲੈ ਕੇ ਇਹਨੂੰ ਦਫਾ ਹੋ ਜਾ।
ਉਹ ਬੇਬੇ, ਇਹ ਕੱਲੀ ਨਹੀਂ ਆਈ, ਨਾਲ 10 ਲੱਖ ਰੁਪਈਆ ਵੀ ਲੈ ਕੇ ਆਈ ਹੈ।
ਇਹੋ ਜਿਹੀਆਂ ਨੂੰਹਾਂ ਤਾਂ ਕਰਮਾਂ ਨਾਲ ਹੀ ਮਿਲਦੀਆਂ ਨੇ ਪੁੱਤ, ਬੱਤਾ ਪੀਏਂਗੀ।
ਜਦੋਂ ਮੈਂ ਕਿਹਾ ਬੁੜੀਆਂ ਮਕਾਣੇ ਜਾਂਦੀਆਂ ਨਾ, ਨਾਲੇ ਰੋਈ ਜਾਣਗੀਆਂ, ਨਾਲੇ ਗੱਲਾਂ ਕਰੀ ਜਾਣਗੀਆਂ। ਏਦਾਂ ਗਲੀ 'ਚ ਨਾ ਗੂੰ ਪਿਆ ਸੀ, ਕਿਸੇ ਬੁੜੀ ਦੇ ਪੈਰ ਨੂੰ ਲੱਗ ਗਿਆ। ਇੱਕ ਬੁੜੀ ਕਹਿੰਦੀ, "ਦੇਖੀਂ ਭੈਣਾ, ਮੂਹਰੇ ਗੂੰ ਪਿਆ ਈ।" ਦੂਜੀ ਕਹਿੰਦੀ, "ਫਿੱਟੇ ਮੂੰਹ ਤੇਰੇ, ਦੱਸਿਆ ਉਦੋਂ ਜਦੋਂ ਮਿੱਧਿਆ ਗਿਆ ਈ।"
ਓ ਕਾਲੇ, ਓ ਕਾਲੇ, ਛੇਤੀ ਥੱਲੇ ਆ, ਤੈਨੂੰ ਇੱਕ ਜ਼ਰੂਰੀ ਗੱਲ ਦੱਸਾਂ।
ਉਹ ਗੱਲ ਤਾਂ ਦੱਸ।
ਓ ਥੱਲੇ ਤਾਂ ਆ, ਫਿਰ ਦੱਸੂੰਗੀ।
ਹਾਂ ਦੱਸ।
ਓ ਤੈਨੂੰ ਪਤਾ, ਜਿਹੜੇ ਚਾਈਨਾ ਦੇ ਲੋਕ ਆ ਨਾ, ਉਹ ਕਦੇ ਵੀ ਆਹ ਹੱਥ ਨਾਲ ਰੋਟੀ ਨਹੀਂ ਖਾਂਦੇ।
ਹੈਂ? ਅੱਛਾ, ਪਰ ਕਿਉਂ?
ਓ ਪਾਗਲਾ, ਆਹ ਹੱਥ ਨਾਲ ਕਿਵੇਂ ਖਾ ਲੈਣਗੇ? ਇਹ ਹੱਥ ਤਾਂ ਮੇਰਾ ਏ।
ਓ ਸਾਡੇ ਦਰਵਾਜ਼ੇ ਮੂਹਰੇ ਲੱਗਦਾ ਕੋਈ ਆਇਆ ਏ। ਲੱਗਦਾ ਏ ਗੁਲਾਬੋ ਆਈ ਏ। ਟਿੱਡੀਆਂ ਨੂੰ ਵੀ ਜ਼ੁਕਾਮ ਹੋ ਗਿਆ ਏ।
ਲੱਗਦਾ ਗੁਲਾਬੋ ਦਾ ਨਾ ਹੋਵੇ ਤੇ ਮੈਂ ਕਮੇਟੀਆਂ ਲੈਣ ਆਈ ਆ। ਤੇਰੇ 'ਚ ਜਿਹੜਾ ਜੋਗਰਾਜ ਦਾ ਭੂਤ ਵੜਿਆ ਨਾ, ਉਹਨੂੰ ਮੈਂ ਕੱਢਦੀ ਆ। ਮਹੀਨਾ ਹੋ ਗਿਆ ਮੈਂ ਕਮੇਟੀ ਉਡੀਕਣ ਡਈ ਆ, ਉਹ ਤੇਰੇ ਕੋਲ ਦਿੱਤੀ ਨਹੀਂ ਗਈ। ਕਿੱਡਾ ਇੱਥੇ ਜੋਗਰਾਜ ਬਣ ਕੇ ਬੈਠਾ ਵਾ ਏ।
ਤੈਨੂੰ ਕਿੰਨੇ ਦੱਸਤਾ ਮੈਂ ਘਰੇ ਆ? ਓਏ, ਇਹ ਤੇ ਕਮੇਟੀਆਂ ਵਾਲੀ ਆ ਗਈ।
ਸੋਨੂ, ਜਾ ਘਿਓ ਲਿਆ ਦੇ ਮੈਨੂੰ ਦੇਸੀ ਕਿਲੋ ਇੱਕ ਜਾ ਕੇ।
ਲਿਆ ਦਿੰਨਾ।
ਤੇ ਕਿੰਨੇ ਰੁਪਏ ਕਿਲੋ ਆ?
ਉਹ 600 ਰੁਪਈਏ ਕਿਲੋ।
ਤੇ ਅੱਧਾ ਕਿਲੋ ਕਿੰਨੇ ਦਾ?
ਅੱਧਾ ਕਿਲੋ 300 ਦਾ।
ਅੱਧਾ ਕਿਲੋ 300 ਦਾ, ਤੇ ਪਾਈਆ?
ਪਾਈਆ ਹੈਗਾ 150 ਦਾ।
ਤੇ ਅੱਧ ਪਾਈਆ?
ਉਹ ਤੇਰਾ ਦਿਮਾਗ ਖਰਾਬ ਆ? ਜਾ ਜਾ ਕੇ ਤੇ ਰੋਟੀਆਂ ਲਾ ਦੇ। ਮੈਂ ਜਾ ਕੇ ਤੇ ਰੋਟੀਆਂ ਹੀ ਉਹਦੀ ਦੁਕਾਨ ਤੋਂ ਚੋਪੜ ਲਿਆਉਣਾ। ਕਿਲੋ ਪੁੱਛਿਆ ਤੇ ਅੱਧ ਪਾ ਤੇ ਆ ਗਈ ਤੂੰ। ਉਹ ਮੈਂ ਕੀ ਕਹਿਣ ਡਿਆ ਭਲਾ?
ਹਾਂਜੀ, ਦੱਸੋ।
ਉਹ ਮੈਂ ਕਹਿਣ ਡਿਆ ਵੀ ਉਹ ਬਧੋਰੂ ਕਾ ਬੁੱਢਾ ਮਰ ਗਿਆ ਈ, ਉਹ ਤੇ ਉੱਥੇ ਜਾਣਾ ਵਾ, ਤੇ ਚੱਲੀਏ?
ਤੁਹਾਨੂੰ ਪਤਾ ਤੇ ਹੈਗਾ ਵਾ, ਸਵੇਰ ਦੀ ਮੇਰੇ ਸਿਰ ਪੀੜ ਹੋਣ ਡਈ ਆ, ਨਾਲੇ ਮੇਰੀ ਧੜਕਣ ਵਰੀ, ਤੇ ਏਦਾਂ ਮੈਂ ਕਿੱਦਾਂ ਮਕਾਣੇ ਚੱਲ ਜਾਂ?
ਉਹ ਭਰਾ, ਉਹਨਾਂ ਨੇ ਫੇਰ ਗੁੱਸਾ ਕਰਨਾ ਈ, ਉਹ ਚੱਲ ਗਾ ਚੱਲੀਏ।
ਮੇਰੇ ਕੋਲ ਤਾਂ ਨਹੀਂ ਜੇ ਜਾਇਆ ਜਾਂਦਾ, ਠੀਕ ਆ? ਤੇ ਬੁੱਢੀਆਂ ਨੇ ਰੋਣਾ ਖਪਣਾ ਵਾ ਤੇ ਮੇਰੇ ਕੋਲ ਨਹੀਂ ਜੇ ਰੋਇਆ ਜਾਣਾ।
ਮੈਂ ਤਾਂ ਤੈਨੂੰ ਕਹਿਣ ਡਿਆ ਵੀ ਚੱਲ ਆਉਂਦਿਆਂ ਕਾਦੀਆਂ ਤੋਂ ਹੋ ਆਉਂਦੇ, ਨਾਲੇ ਜਿਹੜਾ ਸੂਟ ਪਸੰਦ ਕੀਤਾ ਉਹ ਲੈ ਆਉਂਦੇ ਹੀ ਆਉਂਦਿਆਂ ਤੂੰ।
ਚਲੋ ਠੀਕ ਆ ਫਿਰ, ਮੈਂ 5 ਮਿੰਟਾਂ 'ਚ ਤਿਆਰ ਹੋ ਜਾਣਾ।
ਨਹੀਂ, ਤੂੰ ਰਹਿਣ ਦੇ, ਤੇਰੇ ਸਿਰ ਪੀੜ ਹੋਣ ਡਈ ਆ ਹੁਣ ਮੈਂ ਤੈਨੂੰ ਉਹ ਨਹੀਂ, ਰਹਿਣ ਦੇ ਤੂੰ।
ਨਹੀਂ, ਮੈਂ ਗੋਲੀ ਖਾਧੀ ਆ। ਨਹੀਂ ਨਹੀਂ, ਮੈਂ ਵੀ ਚੱਲ ਜਾਨੀ ਆ। ਗੋਲੀ ਖਾਧੀ, ਮੈਂ ਠੀਕ ਹੋ ਗਈ ਆ।
ਤੈਨੂੰ ਫਰਕ ਵਾ ਹੁਣ?
ਹਾਂਜੀ।
ਠੀਕ ਵਾ?
ਹਾਂਜੀ।
ਜਾ ਫੇਰ ਰੋਟੀ ਲਿਆ। ਕਿੱਡੀ ਚਲਾਕ ਬਣੀ, ਸੂਟਾਂ ਦੇ ਨਾਂ ਨੂੰ ਤੈਨੂੰ ਕੁਛ ਨਹੀਂ ਹੋਇਆ, ਉਦਾਂ ਤੂੰ ਕਹਿੰਦੀ ਮੇਰਾ ਸਿਰ ਪੀੜ ਹੋਣ ਡਈ ਆ।
ਮੇਰਿਆ ਸਾਲਿਆ, ਲੱਖਾਂ ਰੁਪਈਆ ਮੈਂ ਤੇਰੀ ਪੜ੍ਹਾਈ ਤੇ ਖਰਚ ਕਰਦਾ, ਮੈਨੂੰ ਤੇਰਾ ਕੀ ਫਾਇਦਾ ਹੋਇਆ? ਨੰਬਰ ਤੂੰ ਫੇਰ ਨਹੀਂ ਲੈ ਕੇ ਆਉਂਦਾ।
ਵੇ ਕਿਉਂ ਕੁੱਟੀ ਜਾਂਦਾ ਮੁੰਡੇ ਨੂੰ?
ਨੰਬਰ ਨਹੀਂ ਲੈ ਕੇ ਆਉਂਦਾ।
ਵੇ ਪੁੱਤ, ਲੈ ਆ ਖਾਂ ਨੰਬਰ। ਇੰਨਾ ਤੇਰਾ ਬਾਪੂ ਤੇਰੀ ਪੜ੍ਹਾਈ ਤੇ ਪੈਸੇ ਖਰਚ ਕਰਦਾ, ਤੂੰ ਕਿਉਂ ਨਹੀਂ ਨੰਬਰ ਲੈ ਕੇ ਆਉਂਦਾ?
ਉਹ ਉਵੇਂ ਨਹੀਂ ਬੇਬੇ, ਇਹ ਤਾਂ ਚੌਰਾ ਮੈਡਮਾਂ ਦੇ ਨੰਬਰ ਮੰਗਦਾ ਮੇਰੇ ਤੋਂ।
ਜਾ ਪੁੱਤ, ਤੂੰ ਅੰਦਰ ਜਾ ਗੇਮ ਖੇਡ, ਇਹਦੇ ਚੌਰੇ ਦੇ ਮੈਂ ਜੋੜਦੀ ਆ ਕਨੈਕਸ਼ਨ।
ਸੁਣੋ।
ਹਾਂ।
ਆਹ ਮੇਰੀ ਸਹੇਲੀ ਦਾ ਫੋਨ ਆਇਆ ਹੈ। ਐਵੇਂ ਇਹ ਘੰਟਾ ਮੱਥਾ ਮਾਰੀ ਜਾਊਗੀ ਮੇਰੇ ਨਾਲ। ਇਹਨੂੰ ਕਹਿ ਦਿਓ ਉਹ ਤਾਂ ਬਾਜ਼ਾਰ ਗਈ ਹੋਈ ਐ, ਫੋਨ ਘਰੇ ਭੁੱਲ ਗਈ।
ਹੈਲੋ।
ਵਾਹ, ਘਰ ਵਾਲੀ ਦਾ ਫੋਨ ਅੱਜ ਤੁਹਾਡੇ ਕੋਲੇ?
ਹਾਂਜੀ ਹਾਂ, ਉਹ ਬਾਜ਼ਾਰ ਗਈ ਹੋਈ ਹੈ, ਫੋਨ ਘਰੇ ਹੀ ਭੁੱਲ ਗਈ। ਓਕੇ ਬਾਏ, ਮੈਂ ਫੋਨ ਕੱਟਦਾ।
ਲੈ, ਐਵੇਂ ਬਾਏ? ਅੱਜ ਤਾਂ ਮਸਾਂ ਮੌਕਾ ਮਿਲਿਆ ਤੁਹਾਡੇ ਨਾਲ ਗੱਲ ਕਰਨ ਦਾ। ਜਿਹੜਾ ਤੁਸੀਂ ਮੈਨੂੰ ਸੂਟ ਦਵਾਇਆ ਸੀ, ਉਹ ਤਾਂ ਮੈਨੂੰ ਜਮਾਂ ਹੀ ਪਸੰਦ ਨਹੀਂ। ਇੱਕ ਹੋਰ ਸੂਟ ਦਵਾ ਦਿਓ ਨਾ ਪਲੀਜ਼, ਨਾਲੇ ਆਈਸਕ੍ਰੀਮ।
ਆ 500 ਰੁਪਏ ਦੇਈਂ ਕੇਰਾਂ।
ਕਿਉਂ, ਕੀ ਕਰਨੇ ਐ?
ਮੈਂ ਪਾਰਲਰ ਜਾ ਕੇ ਆਉਣੀ ਆ, ਵਾਲ ਸਿੱਧੇ ਕਰਾਉਣੇ ਐ।
ਘਰੇ ਆਪ ਹੀ ਕਰ ਲੈ।
ਮੈਥੋਂ ਨਹੀਂ ਹੁੰਦੇ ਇਹ।
ਮੇਰੇ ਸਹੁਰੇ ਦੀਏ, ਮੈਨੂੰ ਤੇ ਨਾਲ ਹੀ ਮੇਰਾ ਸਾਰਾ ਟੱਬਰ ਸਿੱਧਾ ਕਰਤਾ ਤੂੰ, ਤੈਥੋਂ ਆ ਵਾਲ ਨਹੀਂ ਸਿੱਧੇ ਹੁੰਦੇ।
ਉਹ ਘਰੇ ਜੇ? ਉਹ ਕਾਕਾ, ਘਰੇ ਜੇ?
ਆ ਜਾਓ ਭਾਜੀ, ਲੰਘ ਆਓ।
ਉਹ ਤੁਹਾਡਾ ਅੱਜ ਫੈਸਲਾ ਏ ਤੇ ਤੁਸੀਂ ਉੱਥੇ ਪਹੁੰਚੇ ਕਿਉਂ ਨਹੀਂ ਜੇ?
ਜਿੰਨਾ ਚਿਰ ਸਾਡਾ ਡਿਪਟੀ ਨਹੀਂ ਨਾ ਆਉਂਦਾ, ਓਨਾ ਚਿਰ ਕੋਈ ਫੈਸਲਾ ਨਹੀਂ ਸਾਡਾ।
ਅੱਧਾ ਘੰਟਾ ਹੋ ਗਿਆ ਵਾ, ਤੁਹਾਡੇ ਡਿਪਟੀ ਨੇ ਆਉਣਾ ਕਦੋਂ ਵਾ?
ਆ ਗਏ ਸਾਡੇ ਡਿਪਟੀ ਸਾਹਿਬ।
ਆਹ ਡਿਪਟੀ ਆ, ਤੇਰੇ ਕਰਕੇ ਉਦੋਂ ਦੇ ਅਸੀਂ ਖਲੋਤੇ ਆ। ਐਸੇ ਕੋਈ ਸਾਹਿਬ ਹੋਣਾ। ਕਿਹੜਾ ਡਿਪਟੀ ਆ? ਕਿਹੜਾ ਡਿਪਟੀ ਆ? 2 ਘੰਟੇ ਹੋ ਗਏ ਮੈਨੂੰ ਇੱਥੇ ਖੱਜਲ ਖਰਾਬ ਹੋਣ ਡੇ ਨੂੰ।
ਗੱਲ ਸੁਣਿਓ।
ਹਾਂ, ਦੱਸ ਕੀ ਬਿਮਾਰੀ ਆ?
ਮੈਂ ਦੀਵਾਲੀ ਦੇ ਸਮਾਨ ਦੀ ਲਿਸਟ ਬਣਾਉਣ ਲੱਗੀ, ਸਭ ਤੋਂ ਪਹਿਲਾਂ ਆਪਾਂ ਕੀ ਲੈਣਾ ਆ?
ਸਭ ਤੋਂ ਪਹਿਲਾਂ ਲੈਣਾ ਕਰਜ਼ਾ।
ਉਹ ਮੈਂ ਕੀ ਕਹਿਣ ਡਿਆ ਭਲਾ?
ਹਾਂਜੀ, ਦੱਸੋ।
ਉਹ ਮੈਂ ਕਹਿਣ ਡਿਆ ਵੀ ਉਹ ਬਧੋਰੂ ਕਾ ਬੁੱਢਾ ਮਰ ਗਿਆ ਈ, ਉਹ ਤੇ ਉੱਥੇ ਜਾਣਾ ਵਾ ਤੇ ਚੱਲੀਏ?
ਤੁਹਾਨੂੰ ਪਤਾ ਤੇ ਹੈਗਾ ਵਾ, ਸਵੇਰ ਦੀ ਮੇਰੇ ਸਿਰ ਪੀੜ ਹੋਣ ਡਈ ਆ, ਨਾਲੇ ਮੇਰੀ ਧੜਕਣ ਵਰੀ, ਤੇ ਏਦਾਂ ਮੈਂ ਕਿੱਦਾਂ ਮਕਾਣੇ ਚੱਲ ਜਾਂ?
ਉਹ ਭਰਾ, ਉਹਨਾਂ ਨੇ ਫੇਰ ਗੁੱਸਾ ਕਰਨਾ ਈ, ਉਹ ਚੱਲ ਗਾ ਚੱਲੀਏ।
ਮੇਰੇ ਕੋਲ ਤਾਂ ਨਹੀਂ ਜੇ ਜਾਇਆ ਜਾਂਦਾ, ਠੀਕ ਆ? ਤੇ ਬੁੱਢੀਆਂ ਨੇ ਰੋਣਾ ਖਪਣਾ ਵਾ ਤੇ ਮੇਰੇ ਕੋਲ ਨਹੀਂ ਜੇ ਰੋਇਆ ਜਾਣਾ।
ਮੈਂ ਤਾਂ ਤੈਨੂੰ ਕਹਿਣ ਡਿਆ ਵੀ ਚੱਲ ਆਉਂਦਿਆਂ ਕਾਦੀਆਂ ਤੋਂ ਹੋ ਆਉਂਦੇ, ਨਾਲੇ ਜਿਹੜਾ ਸੂਟ ਪਸੰਦ ਕੀਤਾ ਉਹ ਲੈ ਆਉਂਦੇ ਹੀ ਆਉਂਦਿਆਂ ਤੂੰ।
ਚਲੋ ਠੀਕ ਆ ਫਿਰ, ਮੈਂ 5 ਮਿੰਟਾਂ 'ਚ ਤਿਆਰ ਹੋ ਜਾਣਾ।
ਨਹੀਂ, ਤੂੰ ਰਹਿਣ ਦੇ, ਤੇਰੇ ਸਿਰ ਪੀੜ ਹੋਣ ਡਈ ਆ ਹੁਣ ਮੈਂ ਤੈਨੂੰ ਉਹ ਨਹੀਂ, ਰਹਿਣ ਦੇ ਤੂੰ।
ਨਹੀਂ, ਮੈਂ ਗੋਲੀ ਖਾਧੀ ਆ। ਨਹੀਂ ਨਹੀਂ, ਮੈਂ ਵੀ ਚੱਲ ਜਾਨੀ ਆ। ਗੋਲੀ ਖਾਧੀ, ਮੈਂ ਠੀਕ ਹੋ ਗਈ ਆ।
ਤੈਨੂੰ ਫਰਕ ਵਾ ਹੁਣ?
ਹਾਂਜੀ।
ਠੀਕ ਵਾ?
ਹਾਂਜੀ।
ਜਾ ਫੇਰ ਰੋਟੀ ਲਿਆ। ਕਿੱਡੀ ਚਲਾਕ ਬਣੀ, ਸੂਟਾਂ ਦੇ ਨਾਂ ਨੂੰ ਤੈਨੂੰ ਕੁਛ ਨਹੀਂ ਹੋਇਆ, ਓਦਾਂ ਤੂੰ ਕਹਿੰਦੀ ਮੇਰਾ ਸਿਰ ਪੀੜ ਹੋਣ ਡਈ ਆ। ਆ ਭੈਣ ਜੀ, ਕਿਸ਼ਤਾਂ ਦਿਓ। ਭੈਣ ਜੀ, ਆ ਲਿਆਇਓ ਕਿਸ਼ਤ।
ਤੈਨੂੰ ਮੈਂ ਦਵਾਂ ਕਿਸ਼ਤਾਂ? ਰੋਜ਼ ਆ ਜਾਂਦਾ ਮੂੰਹ ਚੁੱਕ ਕੇ, ਫਰਾਈ ਪੀਨ ਮਾਰ ਕੇ ਤੇਰਾ ਸਿਰ ਪਾੜ ਦੂੰ। ਚੱਲ ਜਾ ਇੱਥੋਂ, ਤੈਨੂੰ ਮੈਂ ਦੱਸਤਾ ਈ ਓ। ਸੋਨੂ, ਜਾ ਘਿਓ ਲਿਆ ਦੇ ਮੈਨੂੰ ਦੇਸੀ ਕਿਲੋ ਇੱਕ ਜਾ ਕੇ।
ਲਿਆ ਦੇਣਾ।
ਤੇ ਕਿੰਨੇ ਰੁਪਏ ਕਿਲੋ ਆ?
ਉਹ 600 ਰੁਪਈਏ ਕਿਲੋ।
ਤੇ ਅੱਧਾ ਕਿਲੋ ਕਿੰਨੇ ਦਾ?
ਅੱਧਾ ਕਿਲੋ 300 ਦਾ।
ਅੱਧਾ ਕਿਲੋ 300 ਦਾ, ਤੇ ਪਾਈਆ?
ਪਾਈਆ ਹੈਗਾ 150 ਦਾ।
ਤੇ ਅੱਧ ਪਾਈਆ?
ਉਹ ਤੇਰਾ ਦਿਮਾਗ ਖਰਾਬ ਆ? ਜਾ, ਜਾ ਕੇ ਤੇ ਰੋਟੀਆਂ ਲਾਹ ਦੇ। ਮੈਂ ਜਾ ਕੇ ਤੇ ਰੋਟੀਆਂ ਹੀ ਉਹਦੀ ਦੁਕਾਨ ਤੋਂ ਚੋਪੜ ਲਿਆਉਣਾ। ਕਿਲੋ ਪੁੱਛਿਆ ਤੇ ਅੱਧ ਪਾ ਤੇ ਆ ਗਈ ਤੂੰ।
ਮੇਰਿਆ ਸਾਲਿਆ, ਲੱਖਾਂ ਰੁਪਈਆ ਮੈਂ ਤੇਰੀ ਪੜ੍ਹਾਈ ਤੇ ਖਰਚ ਕਰਦਾ, ਮੈਨੂੰ ਤੇਰਾ ਕੀ ਫਾਇਦਾ ਹੋਇਆ? ਨੰਬਰ ਤੂੰ ਫੇਰ ਨਹੀਂ ਲੈ ਕੇ ਆਉਂਦਾ।
ਵੇ ਕਿਉਂ ਕੁੱਟੀ ਜਾਂਦਾ ਮੁੰਡੇ ਨੂੰ?
ਨੰਬਰ ਨਹੀਂ ਲੈ ਕੇ ਆਉਂਦਾ।
ਵੇ ਪੁੱਤ, ਲੈ ਆ ਖਾਂ ਨੰਬਰ। ਇੰਨਾ ਤੇਰਾ ਬਾਪੂ ਤੇਰੀ ਪੜ੍ਹਾਈ ਤੇ ਪੈਸੇ ਖਰਚ ਕਰਦਾ, ਤੂੰ ਕਿਉਂ ਨਹੀਂ ਨੰਬਰ ਲੈ ਕੇ ਆਉਂਦਾ?
ਉਹ ਉਵੇਂ ਨਹੀਂ ਬੇਬੇ, ਇਹ ਤਾਂ ਚੌਰਾ ਮੈਡਮਾਂ ਦੇ ਨੰਬਰ ਮੰਗਦਾ ਮੇਰੇ ਤੋਂ।
ਜਾ ਪੁੱਤ, ਤੂੰ ਅੰਦਰ ਜਾ ਗੇਮ ਖੇਡ, ਇਹਦੇ ਚੌਰੇ ਦੇ ਮੈਂ ਜੋੜਦੀ ਆ ਕਨੈਕਸ਼ਨ।
ਉਹ ਸਾਡੇ ਦਰਵਾਜ਼ੇ ਮੂਹਰੇ ਲੱਗਦਾ ਕੋਈ ਆਇਆ ਏ। ਲੱਗਦਾ ਏ ਗੁਲਾਬੋ ਆਈ ਏ। ਟਿੱਡੀਆਂ ਨੂੰ ਵੀ ਜ਼ੁਕਾਮ ਹੋ ਗਿਆ ਏ।
ਲੱਗਦਾ ਗੁਲਾਬੋ ਦਾ ਨਾ ਹੋਵੇ ਤੇ ਮੈਂ ਕਮੇਟੀਆਂ ਲੈਣ ਆਈ ਆ। ਤੇਰੇ 'ਚ ਜਿਹੜਾ ਜੋਗਰਾਜ ਦਾ ਭੂਤ ਵੜਿਆ ਨਾ, ਉਹਨੂੰ ਮੈਂ ਕੱਢਦੀ ਆ। ਮਹੀਨਾ ਹੋ ਗਿਆ ਮੈਂ ਕਮੇਟੀ ਉਡੀਕਣ ਡਈ ਆ, ਉਹ ਤੇਰੇ ਕੋਲ ਦਿੱਤੀ ਨਹੀਂ ਗਈ। ਕਿੱਡਾ ਇੱਥੇ ਜੋਗਰਾਜ ਬਣ ਕੇ ਬੈਠਾ ਵਾ ਏ।
ਤੈਨੂੰ ਕਿੰਨੇ ਦੱਸਤਾ ਮੈਂ ਘਰੇ ਆ? ਓਏ, ਇਹ ਤੇ ਕਮੇਟੀਆਂ ਵਾਲੀ ਆ ਗਈ।
ਪਾਪਾ, ਏ ਪਾਪਾ। ਕਿੱਦਾਂ ਫੇਰ?
ਠੀਕ ਵਾ।
ਪਾਪਾ, ਇਹ ਦੱਸ, ਤੇਰਾ ਰਿਸ਼ਤਾ ਕਿਹਨੇ ਕਰਾਇਆ?
ਕਿਉਂ, ਤੂੰ ਕਹਿਣਾ?
ਨਹੀਂ, ਤਾਂ ਵੀ ਤੇਰਾ ਰਿਸ਼ਤਾ ਕਿਹਨੇ ਕਰਾਇਆ, ਮੈਨੂੰ ਇਹ ਦੱਸ ਤੂੰ।
ਉਹ ਉਹਨੇ ਕਰਾਇਆ ਸੀ, ਉਹ ਕੀ ਉਹਦਾ ਨਾਮ ਆ? ਚੱਲ ਮੈਨੂੰ ਤੇ ਉਹ ਨਾਮ ਭੁੱਲ ਗਿਆ ਵਾ।
ਨਹੀਂ ਨਹੀਂ, ਨਾਂ ਦੱਸ ਕਿਹਨੇ ਕਰਾਇਆ?
ਉਹ ਸੁਲੱਖਣ ਨੇ ਕਰਾਇਆ।
ਸੁਲੱਖਣ ਨੇ ਕਰਾਇਆ?
ਹਾਂ।
ਦੁਰ ਫਿੱਟੇ ਮੂੰਹ ਉਹਦਾ ਰਿਸ਼ਤੇ ਕਰਾਉਣ ਦਾ ਈ।
ਕਿਉਂ?
ਪਰੀਆਂ ਵਰਗੀ ਮੰਮੀ ਸਾਡੀ ਆ ਭੂਤ ਜਿਹੇ ਨਾਲ ਤੋਰਤੀ ਉਹਨੇ। ਪਾਪਾ, ਪਾਪਾ।
ਹਾਂ, ਕੀ ਆ?
ਉਹ ਯਾਰ, ਉਹ ਕਿਸ਼ਤ ਤਾਰਨੀ, ਮੰਮੀ ਕਹਿੰਦੀ ਪੈਸੇ ਦੇ, ਉਹ ਲੋਨ ਵਾਲੇ ਆਏ ਈ।
ਅੱਛਾ। ਓਏ, ਪੈਸੇ ਹੈ ਨਹੀਂ ਆ।
ਤੇ ਫੇਰ ਉਹਨਾਂ ਨੂੰ, ਲੋਨ ਵਾਲਿਆਂ ਨੂੰ ਕੀ ਕਹਿਣਾ ਵਾ?
ਉਹਨੂੰ ਕਹਿ ਵੀ ਗਵਾਂਢੀਆਂ ਦੇ ਘਰ ਜਾ ਕੇ ਲੁਕ ਜਾ।
ਉਹ ਭਰਾਵਾ, ਗਵਾਂਢੀਆਂ ਦੇ ਘਰ ਜਾ ਕੇ ਕਿੱਥੋਂ ਲੁਕ ਜਾਣਾ? ਉਹ ਤੇ ਆਪ ਜਿੰਦਾ ਮਾਰ ਕੇ ਕਿਸੇ ਦੇ ਘਰ ਲੁਕੇ ਆ। ਤੂੰ ਏਦਾਂ ਦੇ ਕੰਮ ਰੋਕ ਨਹੀਂ ਆਉਣਾ।
ਤੇ ਭਾਈ, ਟਰੈਕਟਰ ਨਾ ਲੈ ਲਈਏ ਯਾਰ ਕੀ?
ਟਰੈਕਟਰ ਲੈ ਉਹ ਕਿੱਦਾਂ ਤਾਇਆ?
ਬੱਲੇ ਬੱਲੇ।
ਤਾਇਆ, ਸਤਿ ਸ਼੍ਰੀ ਅਕਾਲ।
ਠੀਕ ਆ, ਠੀਕ ਆ।
ਹੋਰ ਠੀਕ ਠਾਕ?
ਬੜਾ ਪਿਆਰ ਤੁਹਾਡੇ ਦੋਵਾਂ ਭਰਾਵਾਂ ਦਾ ਵੀ।
ਉਹ ਤਾਇਆ, ਨਜ਼ਰ ਨਾ ਲਾ ਦੀਂ ਸਾਡੇ ਪਿਆਰ ਨੂੰ। ਉਹ ਤੂੰ ਮੇਰੇ ਤੇ ਥੁੱਕ ਕਿਉਂ ਦਿੱਤਾ ਓਏ?
ਥੁੱਕ ਹੀ ਦਿੱਤਾ, ਰੌਲਾ ਕੀ ਪਾਉਂਦਾ ਵਾ?
ਕਿਉਂ ਥੁੱਕਿਆ ਤੂੰ ਮੇਰੇ ਤੇ?
ਉਹ ਨਾ ਲੜੋ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਆ। ਕਦੋਂ ਕੁ ਦਾ ਆਇਆ ਵਾ?
ਮੈਨੂੰ ਹੋ ਗਏ 4-5 ਦਿਨ।
ਅੱਛਾ, ਅੱਛਾ। ਹੋਰ ਫੇਰ?
ਬਸ ਵਧੀਆ, ਵਧੀਆ।
ਉੱਥੇ ਤੇ ਕਾਰੋਬਾਰ ਕੀ?
ਕਾਰੋਬਾਰ ਇਹ ਵੀ ਗੱਡੀ ਚਲਾਉਣਾ ਹੈ ਉੱਥੇ ਮੈਂ।
ਗੱਡੀ?
ਪਾਣੀ ਵਾਲੀ ਗੱਡੀ।
ਪਾਣੀ ਵਾਲੀ। ਹਾਂਜੀ। ਤੇ ਹੋਰ ਤਾਂ ਮਾੜਾ ਹਾਲ ਹੋਣਾ।
ਨਹੀਂ, ਨਹੀਂ, ਮਾੜਾ ਹਾਲ ਕਿਉਂ?
ਨਹੀਂ ਪੁੱਤ, ਉਹ ਹਲਾਰੇ ਬੜੇ ਮਾਰਦੀ ਹੋਣੀ।
ਨਹੀਂ, ਨਹੀਂ, ਹਲਾਰਾ ਉਹ ਇੱਧਰ ਦੀਆਂ ਸੜਕਾਂ ਨਹੀਂ ਆ ਵੀ ਹਲਾਰੇ ਵੱਜਣੇ ਆ। ਉੱਥੇ ਤੇ ਪਾਣੀ ਦੀ ਗੱਲ ਕਰਨ ਡਿਆ ਤੂੰ, ਚਾਹ ਦਾ ਕੱਪ ਰੱਖ ਦਈਏ ਨਾ ਕੈਬਨ ਤੇ, ਹਾਂ, ਤੇ ਉਹ ਵੀ ਤੁਪਕਾ ਨਹੀਂ ਰੁੜ੍ਹ ਸਕਦਾ, ਭਾਵੇਂ 400 ਕਿਲੋਮੀਟਰ ਤੇ ਲੈ ਜਾ ਉਹਨੂੰ।
ਬੱਲੇ ਬੱਲੇ।
ਹੋਰ ਕੀ ਆ?
ਓਏ, ਇੱਥੇ ਤੇ ਸਾਡੇ ਤੁਗਲਵਾਲ ਚੜ੍ਹ ਕੇ ਨਾ ਬੱਸ ਤੇ, ਹਾਂਜੀ, ਕਾਦੀ ਲਾਈਏ ਨਾ, ਹਾਂਜੀ, ਇੱਥੇ ਵਾਲੀ ਪੱਥਰੀ ਇੱਥੇ ਚੱਲ ਜਾਂਦੀ।